ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਪਹੁੰਚੇ ਆਪਣੇ ਚੈਨਲ ਤੇ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਜੀ। ਤੇ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ, ਸਸਤੇ ਸੰਦ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਆਪਣਾ WhatsApp number ਲਿਖਿਆ ਰਹਿੰਦਾ ਹਰੇ ਜਿਹੇ ਅੱਖਰਾਂ 'ਚ। ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ, ਮਕਾਨ, ਗੱਡੀ, ਮੋਟਰਸਾਈਕਲ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਆਪਾਂ ਹੁਣ ਗੱਲ ਕਰਦੇ ਹਾਂ ਮਸ਼ੀਨਰੀਆਂ ਦੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਵਰਨਾ, ਆਪਾਂ punjab ਨੰਬਰ ਲੈ ਕੇ ਪਹੁੰਚੇ ਹਾਂ ਜੀ। 2015 ਮਾਡਲ ਗੱਡੀ ਹੈ, 1.6 SX automatic ਗੱਡੀ ਹੈ ਜੀ। ਤੇ ਤਲਵੰਡੀ ਭਾਈ ਮਾਲਕ ਦਾ ਏਰੀਆ, ਡਿਸਟ੍ਰਿਕਟ ਇਹਨਾਂ ਨੂੰ ਫਿਰੋਜ਼ਪੁਰ ਲੱਗਦੀ ਹੈਗੀ। 480 ਡਿਮਾਂਡ ਹੈ ਗੱਡੀ ਦੀ। ਗੱਡੀ ਦੀ ਕੰਡੀਸ਼ਨ ਆਲ ਓਕੇ ਆ, ਰੰਗ ਪੂਰਾ ਵਧੀਆ ਜੀ, ਕਿਸੇ ਪਾਸੋਂ ਕੋਈ ਨੁਕਸ ਨਹੀਂ। ਚਾਹੇ ਤੁਸੀਂ ਜਾ ਕੇ ਦੇਖ ਲਿਓ, ਟਰਾਈ ਲੈ ਲਿਓ, ਇੰਜਣ ਗੇਅਰ ਦੇਖ ਲਿਓ, ਸਾਰਾ ਕੁਝ ਤੁਹਾਨੂੰ ਮਲਾਈ ਵਰਗਾ ਮਿਲੂਗਾ ਜੀ। ਤੇ ਮਾਲਕ ਨੇ ਬਹੁਤ ਸਾਂਭ ਕੇ ਗੱਡੀ ਰੱਖੀ ਹੋਈ ਹੈ। ਤੇ ਤੁਸੀਂ ਅੰਦਰੋਂ ਦੇਖ ਲਓ, ਅੰਦਰੋਂ ਵੀ ਮਾਲਕ ਨੇ ਵਧੀਆ ਫੋਟੋਆਂ ਆਪਣੇ ਕੋਲੇ ਖਿੱਚ ਕੇ ਭੇਜੀਆਂ ਜੀ। ਚਾਹੇ ਸਟੀਅਰਿੰਗ ਦੇਖ ਲਓ ਤੇ ਅੰਦਰੋਂ ਦੇਖ ਲਓ, ਡੈਸ਼ਬੋਰਡ ਦੇਖ ਲਓ, ਇੰਟੀਰੀਅਰ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਸਾਰਾ ਕੁਝ ਮਿਲੂਗਾ। ਤਲਵੰਡੀ ਭਾਈ ਮਾਲਕ ਦਾ ਏਰੀਆ, 480 ਦੇ ਵਿੱਚੋਂ ਰੇਟ ਹੋ ਜਾਊਗਾ ਉੱਪਰ ਨੀਚੇ, ਜਾ ਕੇ ਦੇਖ ਲਿਓ ਤੁਸੀਂ, ਮਾਲਕ ਦਾ ਏਰੀਆ ਤੁਹਾਨੂੰ ਪਤਾ ਲੱਗ ਹੀ ਗਿਆ। ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਜੀ। ਨੰਬਰ ਹੈ 9016140001। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਗੱਲ ਆਪੇ ਕਰ ਲਿਓ। ਹੁਣ ਤੁਸੀਂ ਦੇਖੋਗੇ ਸਕੋਰਪੀਓ ਗੱਡੀ। ਸਕੋਰਪੀਓ ਗੱਡੀ ਆਪਾਂ 14 ਮਾਡਲ ਲੈ ਕੇ ਪਹੁੰਚੇ ਹਾਂ, ਸੈਕੰਡ ਓਨਰ ਗੱਡੀ ਹੈ ਜੀ। ਜਿੰਨੇ ਕਾਗਜ਼ ਪੱਤਰ ਹੁੰਦੇ ਆ ਸਾਰੇ ਆਪਾਂ ਨੂੰ ਕੰਪਲੀਟਡ ਮਿਲ ਜਾਣਗੇ। ਗੱਡੀ ਖੜੀ ਹੈ ਰਾਏਕੋਟ, ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਦੱਸਿਆ NOC ਬਰਨਾਲੇ ਡਿਸਟ੍ਰਿਕਟ ਦੀ ਕੱਟੀ ਹੋਈ ਆ। 5,85,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। 18 ਇੰਚੀ ਅਲਾਈ ਤੇ ਟਾਇਰ ਲੱਗੇ ਹੋਏ ਨੇ। ਗੱਡੀ ਦੇ ਅਲਾਈ ਬਹੁਤ ਸੋਹਣੇ ਇਹਨਾਂ ਨੇ ਪਵਾਏ ਹੋਏ ਨੇ, ਨਵੇਂ ਅਲਾਈ ਲੱਗੇ ਹੋਏ ਨੇ। ਗੱਡੀ ਚੈੱਕ ਕਰੋ ਤੁਸੀਂ, ਬਹੁਤ ਵਧੀਆ ਗੱਡੀ ਹੈ ਜੀ। ਮਾਲਕ ਦੇ ਘਰੇ ਖੜੀ ਹੈ, ਮਾਲਕ ਦੀ ਪਰਸਨਲ ਗੱਡੀ ਹੈ ਜੀ, ਸਿਰਫ ਫੈਮਿਲੀ ਲਈ ਚੱਲੀ ਹੋਈ ਹੈ। ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ, ਸਾਰਾ ਕੁਝ ਵਧੀਆ, ਡਾਕੂਮੈਂਟਸ ਜਿੰਨੇ ਹੁੰਦੇ ਆ, ਜੋ ਵੀ ਹੁੰਦੇ ਆ, ਸਾਰਾ ਕੁਝ ਇਹਨਾਂ ਕੋਲੇ ਹੈਗੇ ਆ। ਤੇ ਮਾਲਕ ਨੇ ਵਧੀਆ ਰੱਖੀ ਹੋਈ ਹੈ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ। ਜੇ ਗੱਡੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਸਕਦੇ ਹੋ। ਰਾਏਕੋਟ ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ। ਰੇਟ ਹੋ ਜਾਊਗਾ ਉੱਪਰ ਨੀਚੇ, ਕਟੌਤੀ ਹੋ ਜਾਊਗੀ ਰੇਟ 'ਚ। 585 ਇੱਕ ਵਾਰੀ ਡਿਮਾਂਡ ਹੈ ਜੀ। ਨੰਬਰ ਓਨਰ ਦਾ 9876707125। ਮਾਲਕ ਨਾਲ ਗੱਲਬਾਤ ਲਾਜ਼ਮੀ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਇਨੋਵਾ G4 ਗੱਡੀ ਪਹੁੰਚੀ ਹੈ, ਸੈਕਿੰਡ ਓਨਰ ਗੱਡੀ ਹੈ ਜੀ। ਗੱਡੀ ਜਿਹੜੀ ਹੈਗੀ ਆਪਣੇ ਕੋਲੇ ਪਹੁੰਚੀ ਹੈ 2010 ਮਾਡਲ ਆ, ਤੇ ਨਵੀਂ ਕੰਡੀਸ਼ਨ ਹੈ ਬਿਲਕੁਲ, ਰੰਗ ਰੁੰਗ ਪੂਰਾ ਵਧੀਆ ਪਿਆ, punjab ਨੰਬਰ ਹੈ ਤੇ ਸਾਰਾ ਕੁਝ ਵਧੀਆ ਜੀ। ਗੱਡੀ ਖੜੀ ਹੈ ਸੰਗਰੂਰ ਏਰੀਆ 'ਚ। ਜੇ ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਜਾ ਕੇ ਦੇਖ ਸਕਦੇ ਹੋ। ਸੰਗਰੂਰ, ਕੰਡੀਸ਼ਨ ਪੂਰੀ ਵਧੀਆ, 3,40,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਵਧੀਆ ਗੱਡੀ ਹੈ, ਵਧੀਆ ਮਾਲਕ ਨੇ ਰੱਖੀ ਹੋਈ ਆ, ਚਲਾਉਣ 'ਚ ਵਧੀਆ, ਗੋਲਡਨ ਕਲਰ 'ਚ, ਅੰਦਰ LCD ਉਲਸੀਡੀ ਲੱਗੀ ਹੋਈ ਆ ਤੇ ਅੰਦਰੋਂ ਸੀਟ ਕਵਰ ਵੀ ਵਧੀਆ ਆਪਾਂ ਨੂੰ ਚੜ੍ਹੀ ਚੜਾਈ ਮਿਲ ਜਾਣਗੇ। ਬੰਪਰ ਬੁੰਪਰ ਸਾਰਾ ਕੁਝ ਤੁਸੀਂ ਚੈੱਕ ਕਰ ਲਓ, ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਤੇ ਸੰਗਰੂਰ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਆ, ਜਾ ਕੇ ਦੇਖ ਲਿਓ। ਨੰਬਰ ਆਪਾਂ ਓਨਰ ਦਾ ਸਿੱਧਾ ਤੁਹਾਨੂੰ ਮੈਂ ਦੇ ਦਿੰਦਾ, 7888768204। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਮਾਲਕ ਨਾਲ, ਆਪ ਹੀ ਤੁਸੀਂ ਕਰ ਸਕਦੇ ਹੋ ਜੀ। ਬਾਕੀ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਦੇਖ ਹੀ ਰਹੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਜੇ ਤੁਹਾਨੂੰ ਵੀਡੀਓ ਆ ਰਹੀ ਹੈ ਤੇ ਹਰ ਰੋਜ਼ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ ਜੀ। ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਵਧੀਆ ਲੱਗੀ ਹੈ ਵੀਡੀਓ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਆਪਣੀ ਵੀਡੀਓ ਨੂੰ ਲਾਈਕ ਵੀ ਲਾਜ਼ਮੀ ਕਰ ਦਿਓ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰ ਹੀ ਰਹੇ ਹਾਂ ਜੀ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਕਰ ਦਿਓ ਲਾਜ਼ਮੀ, ਇੰਨੀ ਕੁ ਮਿਹਰਬਾਨੀ। ਬਾਕੀ ਜੇ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਘਰ, ਕੋਠੀ, ਮਕਾਨ, ਕੋਈ ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਜੀ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਤੇ ਆਪਣੇ ਕੋਲੇ ਹੁਣ ਤੁਸੀਂ ਦੇਖੋਗੇ ਇੱਕ ਆਪਣੇ ਕੋਲੇ activa ਸਕੂਟੀ ਪਹੁੰਚੀ ਹੈ ਜੀ, ਬਿਲਕੁਲ ਸਾਫ ਸੁਥਰੀ ਵਧੀਆ, 2013 ਮਾਡਲ ਹੈ, 13 ਮਾਡਲ ਹੈ, punjab ਨੰਬਰ ਹੈ ਜੀ। ਤੇ ਟਾਇਰ ਟੱਪਾ ਬਹੁਤ ਵਧੀਆ ਪਿਆ, ਰੰਗ ਰੁੰਗ ਪੂਰਾ ਵਧੀਆ ਪਿਆ, ਬਾਕੀ ਸਾਰੇ ਪਾਸਿਓਂ ਤੁਸੀਂ ਦੇਖ ਰਹੇ ਹੋ ਵਧੀਆ ਇਹਨਾਂ ਨੇ ਆਪਣੇ ਕੋਲੇ ਭੇਜੀ ਹੈ। ਤੇ ਇਹਨਾਂ ਦਾ ਜ਼ਿਲ੍ਹਾ ਫਰੀਦਕੋਟ ਹੈ ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਫਰੀਦਕੋਟ ਇਹਨਾਂ ਨੂੰ ਏਰੀਆ ਲੱਗਦਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਵਧੀਆ 13 ਮਾਡਲ ਹੈ ਜੀ। ਰੇਟ ਇਹਨਾਂ ਨੇ 21,500, ਸਾਢੇ ਕੁ 21,000 ਰੁਪਈਆ ਮੰਗਿਆ ਤੇ ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਵਾਂਗੇ ਮੌਕੇ ਤੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੇ ਜਾ ਕੇ ਜੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ ਤੇ ਵਧੀਆ ਜੀ, ਬੈਟਰੀ ਬੂਟਰੀ ਵਧੀਆ, ਸੈਲਫ ਵਧੀਆ, ਇੰਜਣ ਉਂਜਣ ਵਧੀਆ, ਕੋਈ ਨੁਕਸ ਨਹੀਂ। ਤੇ ਨੰਬਰ ਆਪਾਂ ਸਕਰੀਨ ਤੇ ਓਨਰ ਦਾ ਦੇ ਵੀ ਰੱਖਿਆ, ਜਿਨ੍ਹਾਂ ਦੀ ਸਕੂਟੀ ਆ, ਸਿੱਧੀ ਤੁਹਾਡੀ ਗੱਲ ਹੋ ਜਾਏਗੀ ਮਾਲਕ ਨਾਲ, ਸਿੱਧੀ ਤੁਸੀਂ ਆਪੇ ਗੱਲ ਕਰ ਲਿਓ ਜੀ। ਠੀਕ ਹੈ ਜੀ। ਬਾਕੀ ਹੁਣ ਆਪਾਂ ਇੱਕ i20 ਗੱਡੀ ਦੀ ਗੱਲ ਕਰਾਂਗੇ। i20 ਆਪਣੇ ਕੋਲੇ ਵਧੀਆ ਕੰਡੀਸ਼ਨ ਦੀ ਗੱਡੀ ਪਹੁੰਚੀ ਹੈ, ਇੱਕ ਚਿੱਟੇ ਰੰਗ ਦੀ ਗੱਡੀ ਹੈ, ਇੰਜਣ ਉਂਜਣ ਪੂਰਾ ਵਧੀਆ ਪਿਆ i20 2009 model ਆਪਣੇ ਕੋਲੇ ਪਹੁੰਚੀ ਹੈ ਜੀ। ਇਹਨਾਂ ਦਾ ਏਰੀਆ ਲੁਧਿਆਣਾ, CNG tank ਲੱਗਿਆ ਹੋਇਆ ਤੇ ਗੱਡੀ ਪੈਟਰੋਲ ਤੇ ਵੀ ਹੈ ਜੀ। ਤੇ ਮਾਲਕ ਨੇ ਦੱਸਿਆ ਹੁਣੀ ਪਾਸਿੰਗ ਕਰਵਾਈ ਹੈ 2029 ਤੱਕ, 2029 ਤੱਕ ਪਾਸਿੰਗ ਇਹਦੀ ਆਪਾਂ ਨੂੰ ਮਿਲੂਗੀ। ਬਾਕੀ ਜਿਹੜੇ ਮਾਲਕ ਨੇ ਉਹ ਆਪ ਤਾਂ ਬਾਹਰ ਰਹਿੰਦੇ ਜੀ, ਗੱਡੀ ਘਰੇ ਖੜੀ ਆ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ, ਕਿਸੇ ਨੂੰ ਪਸੰਦ ਆਉਂਦੀ ਹੈ, ਟਰਾਈ ਲੈ ਕੇ ਦੇਖਣਾ ਚਾਹੁੰਦਾ, ਤਾਂ ਤੁਸੀਂ ਜਾ ਕੇ ਦੇਖ ਲਿਓ। ਮਾਲਕ ਨੇ ਡਿਮਾਂਡ 2 ਲੱਖ ਰੁਪਈਆ ਕਿਹਾ, ਬਾਕੀ ਕਹਿੰਦੇ ਸੀਗੇ ਘਾਟਾ ਵਾਧਾ ਕਰਕੇ sale ਕਰ ਦਾਂਗੇ, ਛੱਡ ਦਾਂਗੇ ਜੀ। ਬਾਕੀ ਓਨਰ ਦਾ ਜਿਹੜਾ ਨੰਬਰ ਹੈ ਉਹ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਇਹਨਾਂ ਦਾ ਇੱਥੋਂ ਦਾ ਨੰਬਰ ਹੈ ਜੀ, ਕਿਸੇ ਫੈਮਿਲੀ ਮੈਂਬਰ ਦਾ ਨੰਬਰ ਹੈ 85580 63480। ਗੱਲਬਾਤ ਤੁਹਾਡੀ ਹੋ ਜਾਏਗੀ ਤੇ ਜਾ ਕੇ ਦੇਖਣਾ ਚਾਹੁੰਦੇ ਹੋ ਪਹਿਲਾਂ ਫੋਨ ਕਰ ਲਿਓ, ਫਿਰ ਜਾ ਕੇ ਦੇਖ ਲਿਓ ਜੀ। ਤੇ ਹੁਣ ਆਪਾਂ ਇੱਕ ਜੈਨ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, sale ਕਰਨੀ ਹੈ ਇਹਨਾਂ ਨੇ। 4 model, power steering, power window, 25 ਤੱਕਰ ਪਾਸ ਤੇ ਓਰੀਜਨਲ ਸਾਰੀ ਗੱਡੀ ਜੀ। ਟਾਇਰਾਂ 'ਚ ਅਲਾਏ ਉਲੂਈ ਲੱਗੇ ਹੋਏ ਨੇ, punjab ਨੰਬਰ ਆ, ਨੰਬਰ ਪਲੇਟਾਂ ਸਰਕਾਰੀ ਨੇ, ਬੰਪਰ ਬੂੰਪਰ ਪੂਰਾ ਵਧੀਆ ਜੀ, ਟਾਇਰ ਟੱਪਾ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਇੰਜਣ ਉਂਜਣ ਪੂਰਾ ਵਧੀਆ ਪਿਆ। ਰੰਗ ਤੁਸੀਂ ਦੇਖ ਲਓ, ਵਧੀਆ ਮਾਲਕ ਨੇ ਰੱਖੀ ਹੋਈ ਹੈ ਜੀ। 4 ਮਾਡਲ ਹੈ, ਫਿਰ ਵੀ ਕੰਡੀਸ਼ਨ ਪੂਰੀ ਵਧੀਆ। 68,000 ਰੁਪਇਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ। ਨੰਬਰ 84373 00517, ਜਿਹੜੀ ਵੀ ਗੱਲ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਤੇ ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਲਈਆਂ, ਕਿਵੇਂ ਦੀਆਂ ਲੱਗੀਆਂ ਕਮੈਂਟ ਲਾਜ਼ਮੀ ਕਰਿਓ ਜੀ। ਵੀਡੀਓ ਵਧੀਆ ਲੱਗੀ ਹੈ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ। ਕਿਸੇ ਨੇ ਐਡ ਕਰਵਾਉਣੀ ਹੈ ਜਾਂ ਤੁਹਾਡੇ ਰਿਸ਼ਤੇਦਾਰਾਂ ਨੇ, ਯਾਰਾਂ ਮਿੱਤਰਾਂ ਨੇ, ਕਿਸੇ ਨੇ ਵੀ ਕਰਵਾਉਣੀ ਹੈ, ਕਿਸੇ ਵੀ ਤਰ੍ਹਾਂ ਦੀ ਕੋਠੀ ਹੈ, ਚਾਹੇ ਕੋਈ ਮੋਟਰਸਾਈਕਲ ਹੈ, ਕੋਈ ਗੱਡੀ ਹੈ, ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਜੀ।